ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਆਜੋ ਆਪਣਾ ਫਿਰ ਵਲੌਗ ਵੇਖਦੇ ਆ।
ਹਾਂਜੀ, ਕੀ ਹਾਲ ਚਾਲ ਦੋਸਤੋ? ਚੱਲਦਾ ਜੀ ਅੱਜ ਲੇਜ਼ਰ ਦਾ ਕੰਮ। ਹਰਦੀਪ ਵੀਰੇ ਕੇ ਲੱਗਿਆ ਹੋਇਆ ਵੀਰਾ ਆਪ ਅੱਜ ਕਰਾ ਤੇ ਸਵੇਰ ਦਾ। ਬੁਰੇ ਹਾਲ ਹੋਏ ਪਏ ਅੱਜ। ਬਸ ਆਖਰੀ ਗੇਰਾ ਹੀ ਆ 2.5-3 ਕਿੱਲਿਆਂ ਦਾ, ਫਿਰ ਕੱਲ੍ਹ ਨੂੰ ਲਾਵਾਂਗੇ। ਬੁਰਾ ਹਾਲ ਹੋਇਆ ਪਿਆ ਅੱਜ ਤਾਂ, ਮਿੱਟੀ ਨਾਲ ਹੱਥ ਸਾਰੇ ਲਿਬੜੇ ਪਏ ਆ, ਜਿਵੇਂ ਗਲੀਸ ਨਾਲ ਲਿਬੜੇ ਹੁੰਦੇ ਐਂ ਹਾਲ ਹੋਇਆ ਪਿਆ। ਗੁਰਦਾ ਚੱਲੇ ਜੀ ਟਰੈਕਟਰ ਲੈ ਕੇ ਘਰ ਨੂੰ ਇੱਕ, ਸਮਾਨ ਸਮੂਨ ਸਾਰਾ ਲੈ ਜੂਗਾ। ਚੱਲ ਚੱਲਦੇ ਆ ਫਿਰ ਆਪਾਂ ਵੀ, ਹੋਰ ਲੱਗਦੇ ਆ ਅੱਧਾ ਪੌਣਾ ਘੰਟਾ, ਫਿਰ ਜਾ ਕੇ ਨਹਾਉਣੇ ਨਹੂਣੇ ਆ। 5-7 ਕਿਲੋ ਵਜਨ ਤਾਂ ਮਿੱਟੀ ਦਾ ਹੀ ਹੋ ਗਿਆ ਹੋਣਾ, ਜਿਹੜਾ ਬਾਕੀ ਉਹ ਤਾਂ ਹੈਗਾ ਹੀ ਹੈਗਾ। ਚੱਲਦਾ 50-75। ਮੈਨੂੰ ਪਰਵਾਹ ਪਰਵੂਹ ਕੋਈ ਨਹੀਂ, 8 ਫੁੱਟਾ ਲੇਜ਼ਰ ਪਾਇਆ ਹੋਇਆ ਵਾ, ਭੂਈ ਫਿਰਦਾ ਪਤੰਦਰ। ਇੱਕ ਵਾਰੀ ਸੈੱਟ ਜਿਹਾ ਕਰ ਦੋ, ਫਿਰ ਚੱਕਣ ਦੀ ਲੋੜ ਨਹੀਂ। ਖਰੂ ਪਾਉਂਦਾ ਫਿਰਦਾ ਇਕੱਲਾ ਹੀ। ਮੱਕੀ ਬਹੁਤ ਆ ਵੀ ਸਾਡੇ ਏਰੀਏ 'ਚ ਐਤਕੀ ਲੱਗੀ, ਮੱਕ ਹੀ ਮੱਕ ਚੜ੍ਹਿਆ ਪਿਆ ਲੋਕਾਂ ਦਾ ਐਤਕੀ ਤਾਂ। ਦੇਖੋ ਬਾਕੀ ਅੱਗੇ ਜਾ ਕੇ ਕੀ ਬਣਦਾ ਇਹਦਾ ਰੇਟ ਰੂਟ ਦਾ। ਆਲੂਆਂ ਦਾ ਤਾਂ ਸਿਰੇ ਆ ਕੇ ਮੰਦਾ ਹੀ ਹੋ ਗਿਆ ਸੀਗਾ। ਬਾਕੀ ਮੱਕੀ ਦਾ ਪਿਛਲੇ ਸਾਲ ਊਂ ਵੀ ਸੋਹਣੀ ਰਹਿ ਗਈ ਸੀ, ਐਤਕੀ ਵੀ ਦੇਖੋ ਵਧੀਆ ਹੀ ਹੋਊ। ਜਿਹੜੀ ਸਾਈਡ ਜ਼ਮੀਨਾਂ ਠੇਕੇ ਠੁਕੇ ਘੱਟ ਆ, ਉੱਥੇ ਲੱਗ ਜਾਓ ਮੱਕੀ ਬੀਜਣ, ਦਿਨਾਂ 'ਚ ਹੀ ਠੇਕਾ ਉੱਠੂ। 40,000 ਵਾਲੀ ਵੀ ਲੱਖ ਨੂੰ ਜਾਇਆ ਕਰੂ। ਸਾਡੇ ਵੀ ਫੁੱਲ ਚੱਕਿਆ ਪਿਆ ਕੰਮ ਐਤਕੀ, 70-70 ਹੋ ਗਿਆ। ਚਲੋ ਦੇਖੋ ਬਾਕੀ ਅੱਗੇ ਜਾ ਕੇ ਕੀ ਬਣਦਾ, ਮੌਸਮ ਤੇ ਡਿਪੈਂਡ ਆ ਇਹਦਾ ਝਾੜ ਵੀ ਕਿੰਨਾ ਕੁ ਨਿਕਲੂ। ਮਹਿੰਦਰ ਸਾਂਭੀ ਜਾਂਦਾ ਸਮਾਨ ਸਾਰਾ ਯਾਰ, ਉਹਨਾਂ ਨੇ ਵੀ ਚੱਕ ਲਈ ਕੁਰਸੀ, ਕੰਮ ਹੋ ਗਿਆ ਫਿਨਿਸ਼। ਚੱਲਦੇ ਹਾਂ ਹੁਣ ਘਰਾਂ ਨੂੰ। ਇਹਦੇ ਬਾਰੇ ਨੇ ਗੱਲਾਂ ਸੁਣਦੇ ਆ ਮਹਿੰਦਰ ਦੀਆਂ, 10 ਮਿੰਟ ਖੜ੍ਹ ਕੇ ਫੇਰ ਹੀ ਚੱਲਾਂਗੇ ਘਰੇ, ਕਿਹੜਾ ਜੀ ਲੱਗਦਾ ਵਾ। ਕਿਉਂ ਦੇਖੋ ਤੋਰਾ C1 ਚ ਚੱਲਦਾ 2000 ਚੱਕਰ ਦੇ।
ਆਕਸੀਜਨ ਦਾ ਪੂਰਾ ਧਿਆਨ ਰੱਖਿਆ ਹੋਇਆ ਖੇਤ। ਦਿਲ ਵਾਂਗੂ ਜਮਾਂ ਸਾਫ਼ ਆ ਖੱਤੇ। ਧੂੜੋ ਧੂੜ ਕੀਤਾ ਪਿਆ ਕੰਮ ਮੇਰੇ ਵੀਰਿਓ। ਹਾਂ ਵੀ ਮਹਿੰਦਰ, ਸੁਣਾ ਕੋਈ ਗੱਲ।
ਹਾਂ ਵੀਰੇ, ਲਿਆਵਾਂ ਪਾਣੀ? ਲਿਆਵਾਂ ਪਾਣੀ?
ਪਾਣੀ ਤਾਂ ਪੀ ਲੈਣਾ, ਕੋਈ ਗੱਲ ਤਾਂ ਸੁਣਾ, ਬਲੌਗ ਪਾਈਏ।
ਕਿਹੜੀ ਗੱਲ ਸੁਣਾਵਾਂ ਵੀਰੇ?
ਕੋਈ ਵੀ ਸੁਣਾ ਦੇ। ਹੁਣ ਕਿੱਥੇ ਹੁੰਨਾ?
ਮੈਂ ਵੀਰੇ ਸਰਵ ਸਟੇਸ਼ਨ ਤੇ ਹੋਰ ਤੇ ਆਪਾਂ।
ਅੱਛਾ, ਅੱਜ ਵਿਹਲਾ ਸੀਗਾ?
ਅੱਜ ਜਮਾ ਵਿਹਲਾ।
ਅੱਛਾ, ਕੱਲ੍ਹ ਨੂੰ ਹੀ ਕਰਨਾ?
ਕੱਲ ਨੂੰ ਵੀਰੇ ਦੁਕਾਨ ਤੇ।
ਲਾ ਦੁਕਾਨ ਤੇ ਕਰਨਾ ਕੱਲ੍ਹ ਨੂੰ, ਲਵਾਈ ਦਿਹਾੜੀ ਨਾਲ ਇੱਥੇ ਮੋਟਰ ਤੇ ਹੀ।
ਉਹ ਵੀਰੇ ਲੋਨ ਨੂੰ ਲਵਾ ਦੂੰਗੇ।
ਤਾਂ ਭਰ ਗਲਾਸ ਪਾਣੀ ਦਾ।
ਲਵਾਈ ਦਾ ਕੰਮ ਛੱਡ ਦੇਣਾ।
ਪਹਿਲਾਂ ਹੱਥ ਦਾ ਧਵਾ ਯਾਰ ਪਾਣੀ ਚੱਕ, ਪਾਣੀ ਗਲਾਸ ਤੇ ਦੂਜੀ ਚੱਲ ਧਵਾ ਹੱਥ।
ਆ ਲੈ ਵੀਰੇ, ਚੱਕ ਤੂੰ ਪਹਿਲਾਂ।
ਚੱਲ ਮਹਿੰਦਰ ਨੇ ਹੱਥ ਧਵਾ ਤੇ ਆਹ ਧੋ ਲਓ ਹੱਥ। ਲੈ ਇਹਨਾਂ ਨੂੰ ਕੌਣ ਧੋਊ, ਹੱਥ ਧਵਾ ਕੇ ਚਲੇ ਗਏ। ਜਿਵੇਂ ਦਸਤਾਨੇ ਪਾਏ ਹੁੰਦੇ ਇੰਨੇ ਇੰਨੇ ਸਾਫ ਆ। ਲਿਆ ਲਿਆ ਬਾਈ ਗਲਾਸ, ਭੱਜ ਕੇ ਬਾਂਹ ਤੇ ਆ ਬਹੁਤ ਲੱਗੀ ਹੋਈ ਆ। ਭੱਜ ਕੇ ਮਾੜਾ ਹੀ ਲਾ ਦੇ ਸਪਰੈਂਟ ਅੱਜ।
ਪਤਾ ਮੈਨੂੰ ਅੰਦਰ ਤੇਰੇ ਖੁਰੀ ਜਾਂਦੀ ਆ ਖੱਲ
ਆ ਜਾ ਆ ਜਾ ਕਿਰਾਂ, ਆ ਜਾ ਭੱਜ ਕੇ, ਭੱਜ ਕੇ ਭੱਜ ਕੇ ਆ ਜਾ, ਆ ਜਾ ਆ ਜਾ ਭੱਜ ਕੇ, ਆਹੋ ਆ ਜਾ।
ਹੈਂ, ਅੰਦਰ ਵੀ ਖੁਰੀ ਜਾਂਦੀ ਆ, ਮੈਨੂੰ ਲੱਗਦਾ ਤੇਰਾ ਗਲਾ ਕੱਢਦਾ ਪਿਆ। ਹੋਰ
ਇਹਨੇ ਕੋਕ ਪੀਣਾ ਪੀ ਸਕਦਾ, ਫੇਰ ਨਾ ਕੋਈ ਪੁੱਛਿਆ ਨਹੀਂ। ਸਮਾਨ ਵਾਧੂ ਹੀ ਪਿਆ ਹੁੰਦਾ ਯਾਰਾਂ ਕੋਲੇ। ਕੋਕ ਆਵੇ ਕੋਕ। ਚਲੋ
ਭੈਣ ਚੋ ਜਾ ਯਾਰ ਵੀਰੇ ਯਾਰ ਜਾ ਯਾਰ।
ਓ ਜਾ ਜਾ, ਬਾਲਟੀ ਸਾਲੇ ਦੇ ਪਾਣੀ ਦੀ ਕੱਢ ਦੇ, ਸਾਰਾ ਗਿੱਲਾ ਹੋ ਗਿਆ।
ਉਹ ਤੂੰ ਸ਼ੁਕਰ ਕਰ ਭਰਾਵਾ ਫੋਨ ਬਚ ਗਿਆ ਮੈਂ।
ਓ ਜਾ ਜਾ, ਤੇ ਥੋੜਾ ਬਾਲਟੀ ਚੱਕੀ 10 ਕਿਲੋ ਦੀ।
10 ਕਿਲੋ ਦੀ ਆ।
ਹੋਰ ਕਿੰਨੀ ਆ?
ਲੈ ਵੀਰੇ ਬਸ ਕਰਿਆ ਕਰ, ਉਹ ਪਤਾ ਕਿ ਪਾਣੀ ਮੀਂਹ
ਗਿੱਲਾ ਹੋ ਗਿਆ ਸਾਰਾ। ਉਹ ਨਹੀਂ, ਫੋਨ ਨੂੰ ਕੁਝ ਨਹੀਂ ਹੁੰਦਾ ਯਾਰ, ਫੋਨ ਦੀ ਟੈਨਸ਼ਨ ਨਾ ਲਿਆ ਕਰ।
ਯਾਰ ਵੀਰੇ ਲੈਣੀ ਪੈਂਦੀ ਆ, ਆਹੀ ਇਕਲੌਤਾ ਰਹਿ ਗਿਆ ਵਿਚਾਰਾ।
ਕੋਈ ਨਹੀਂ, ਮੰਗਾ ਦਾਂਗੇ ਬਾਹਰੋਂ, ਗੱਲ ਆ ਯਾਰ ਕੋਈ। ਕਿੰਨੇ ਚਾਹੀਦੇ ਆ ਫੋਨ?
ਆਈਫੋਨ ਮੰਗਾ ਕੇ, ਆਈਫੋਨ ਮੰਗਾ ਕੇ ਦੇ ਦੋ ਕੈਮਰੇ ਵਾਲਾ।
ਆ ਭੇਜੋ ਬਾਈ ਫੋਨ ਯਾਰ ਮੁੰਡੇ ਨੂੰ ਸਾਡੇ ਨੂੰ, ਔਖਾ ਆ ਨਾ।
ਹਾਂ
ਦੋ ਕੈਮਰੇ ਵਾਲਾ ਆਈਫੋਨ ਹੀ ਮੰਗ ਰਿਹਾ, ਬਾਹਲੀ ਡਿਮਾਂਡ ਨਹੀਂ ਹੈਗੀ।
ਨਹੀਂ ਬਾਹਲੀ ਤਗੜੀ ਡਿਮਾਂਡ, ਦੋ ਵਾਲਾ ਹੀ ਬਹੁਤ ਆਪਾਂ ਨੂੰ।
ਤਿੰਨ ਵਾਲਾ ਨਹੀਂ ਮੰਗ ਰਿਹਾ, ਦੋ ਵਾਲਾ ਹੀ ਕਹਿੰਦਾ ਬਹੁਤ ਆ। ਕਹਿ ਰਹੇ ਮਾੜਾ ਜਿਹਾ ਸਾਰਿਆਂ ਨੂੰ ਯਾਰ, ਤੇ ਵੀਰੇ ਫੋਨ ਭੇਜੋ ਜੀ।
ਉਹ ਵੀਰੇ ਫਰੈਂਡ ਯਾਰ ਵੀਰੇ ਬੇਨਤੀ ਆ ਵੀਰੇ, ਬਾਹਰੋਂ ਫੋਨ ਫਾਨ ਭੇਜੋ ਐਪਲ ਦਾ ਯਾਰ, ਦੋ ਕੈਮਰੇ ਵਾਲਾ ਹੀ ਭੇਜ ਦੋ ਚਾਹੇ, ਬਾਹਲੀ ਵੱਡੀ ਨਾਲ ਡੀਲ ਰੱਖਿਓ।
ਠੀਕ ਆ ਠੀਕ ਆ ਠੀਕ ਆ, ਓਏ ਭੇਜ ਦਿਓ ਆ ਸਾਲ ਦੀ।
ਹਾਂ ਭੇਜਿਓ ਭਰਾ ਸਾਲ ਚ ਹੀ, ਹੋਰ ਪਤਾ ਲੱਗੇ ਸੰਨ 2028 ਵੀ ਨਿਕਲ ਗਿਆ।
ਹਾਂ, 28 ਵੀ ਨਿਕਲ ਗਿਆ, 26 27 ਤਾਂ ਨਿਕਲ ਹੀ ਜਾਣਾ ਹੈ।
ਹਾਂ ਉਹ ਤਾਂ ਨਿਕਲ ਹੀ ਜਾਣਾ ਵੀਰੇ, 25 ਤੇ ਜਿਵੇਂ ਨਿਕਲ ਗਿਆ ਹੁਣ 25 ਕੀ ਰਹਿ ਗਿਆ, ਮੰਨ ਲਾ 6ਵਾਂ ਮਹੀਨਾ ਚੱਲਦਾ, 6 ਮਹੀਨੇ ਹੋਰ ਰਹਿ ਗਏ।
ਸਹੀ ਗੱਲ ਆ। ਹੂੰ ਹੂੰ ਹੂੰ
ਸਾਲ ਤਾਂ ਗਿਆ ਭੱਜਿਆ।
ਸਹੀ ਗੱਲ ਆ।
ਹੁਣ ਧੋ ਲਾ, ਹੁਣ ਪੈਰ ਹੱਥ ਨਹੀਂ ਧੋਂਦਾ।
ਹੁਣ ਪੈ ਤੂੰ ਸਾਲਾ।
ਹੁਣ ਨਵਾ ਤਾ ਮੈਨੂੰ, ਮੈਂ ਤੈਨੂੰ ਵੀ ਨਵਾ ਦੇਣਾ ਫਿਰ।
ਚੱਲ ਕੋਈ ਨਹੀਂ, ਇੰਨੇ ਕੁ ਨਹਾਉਣ ਨੂੰ ਕੀ ਹੁੰਦਾ, 2 ਮਿੰਟ ਚ ਸੁੱਕ ਜਾਣਾ।
ਉਹ ਨਹੀਂ ਆਇਆ ਕਿੱਥੇ ਇੰਨੇ ਕੁ ਨਾਲ ਤਾਂ ਕੀ ਆ।
ਹਾਂ, ਤਾਂ ਵਧੀਆ ਹੋ ਗਿਆ, ਗਿੱਲਾ ਜਿਹਾ ਹੋ ਗਿਆ ਤੂੰ।
ਹਾਂ, ਹੁਣ ਨਾਲੇ ਗਰਮੀ ਨਹੀਂ ਲੱਗੂਗੀ।
ਹਾਂ ਭੱਜ ਕੇ ਆ ਉਹ ਰਾਹ ਤੱਕ, ਚਿੱਟੇ ਪੈਪ ਨੂੰ ਹੱਥ ਲਾ ਕੇ ਆ।
ਉਹ ਨਹੀਂ
ਉਹ ਕਿਹਾ ਫਿਰ ਗਰਮੀ ਊਂ ਆ ਜਾਣੀ ਆ।
ਫੇਰ
ਨਸ਼ਿਆਂ ਨੂੰ ਛੱਡੀਏ ਵੀਰ ਜੀ, ਗੁਰੂ ਵਾਲਾ ਬਣੀਏ। ਚਲੋ ਛੱਡ ਦੋ ਨਸ਼ਿਆਂ ਨੂੰ।
ਛੱਡਾਂਗੇ ਵੀਰੇ ਹੌਲੀ ਹੌਲੀ, ਜਦੋਂ ਉਦੋਂ ਛੱਡ ਦੇਣਾ।
ਜਿੱਦਾਂ ਤੂੰ ਕਿ ਜਿੱਦਣ ਫੋਨ ਆ ਗਿਆ ਤੈਨੂੰ ਛੱਡ ਦੇਣਾ ਯਾਰ।
ਦੱਸ ਯਾਰ ਗੱਲ ਆ ਕੋਈ,
ਹਾਂ ਚੱਕ।
ਜ਼ਬਾਨ ਰਹਿ ਗਈ ਯਾਰ।
ਹਾਂ ਬਸ ਠੀਕ ਆ। ਤੂੰ ਕਿ ਜਿੱਦਣ ਫੋਨ ਆ ਗਿਆ
ਉਸੇ ਦਿਨ ਨਸ਼ਾ, ਸਾਰੇ ਨਸ਼ੇ ਬੰਦ ਕਰ ਦੇਣੇ ਆਪਾਂ।
ਤੇ ਕਿਹਾ ਭਾਵੇਂ ਯਾਰ ਚੱਲਦਾ ਹੀ ਭੇਜ ਦੋ ਕੋਈ,
ਜਿਹੜਾ ਮਰਜ਼ੀ ਭੇਜ ਦਿਓ ਯਾਰ, ਬਸ ਸੇਵਾ ਹੀ ਆ ਵੀਰੇ।
ਪਰ ਦੋ ਕੈਮਰੇ ਚਾਹੀਦੇ ਆ ਉਹਦੇ,
ਹਾਂ, ਪਰ ਕੈਮਰੇ ਮਗਰ ਦੋ ਚਾਹੀਦੇ ਆ।
ਇੱਕ ਜੂਠਾ ਸੇਬ ਦੰਦੀ ਵੱਡੇ ਵਾਲਾ ਨਾ।
ਹਾਂ ਹਾਂ, ਉਹ ਮਗਰ ਲੱਗਿਆ ਪੱਕਾ ਹੋਣਾ ਚਾਹੀਦਾ, ਚਾਹੇ ਭਾਵੇਂ ਸਟਿੱਕਰ ਹੀ ਲਾਇਆ ਹੋਵੇ।
ਠੀਕ ਆ, ਭਾਵੇਂ ਸਟicker ਹੀ ਲਾਇਆ ਹੋਵੇ ਯਾਰ। ਠੀਕ ਆ,
ਤੇ ਕੀ ਕਿਤੇ ਹੋਰ ਅਗਲਾ 500 ਦਾ ਫੋਨ ਲੈ ਕੇ ਭੇਜ ਦੇਵੇ ਭੇਜ।
ਚੱਲ ਮਾਣ ਹੀ ਹੁੰਦਾ ਭੇਜੇ ਨਾ ਸਹੀ।
ਹਾਂ, ਇਹ ਤਾਂ ਹੈ।
ਹਾਂ, ਕੰਮ ਘਟੋ ਘਟੀ ਹੋਇਆ ਵਾ ਕਹਿੰਦੇ। ਇੱਧਰ ਵੀ ਕੰਮ ਕੈੜਾ ਕੀਤਾ ਹੋਇਆ ਚੋਬਰ ਨੇ ਸਾਡੇ ਨੇ।
ਲਾ ਆ ਰਗੜਾ ਚਾੜੀ ਜਾਂਦੇ ਆ ਤਿੰਨ ਇੱਕ ਦਾ ਪਾ ਕੇ,
ਠੀਕ ਆ।
ਉੱਪਰਲੇ ਬੁੱਲਾਂ 'ਚ ਲਾ ਕੇ, ਸਟੀਅਰਿੰਗ ਨੂੰ ਹੱਥ ਪਾ ਕੇ ਪਾ ਦੇਣੀ ਇੱਥੇ ਰਾਤ।
ਅਜੇ ਰਾਤ ਲਾਉਣੀ ਆ, ਰਾਤ ਰੂਤ ਨਹੀਂ ਚੱਲੀਏ ਘਰੋਂ, 10 ਮਿੰਟ ਹੋਰ ਆ।
ਹਾਂ
ਤੂੰ ਲੈ ਚੱਲ ਟਰੈਕਟਰ ਮਹਿੰਦਰ, ਟਰੈਕਟਰ ਲੈ ਚੱਲ ਘਰ ਨੂੰ।
ਹੈਂ ਆ ਲੈਣ ਦੇ ਹਲੇ, ਉਹਨੇ ਕਿਹਾ ਜਾਈ ਨਾ ਤੂੰ, ਉਹਨੇ ਤੈਨੂੰ ਕਹਿੰਦਾ ਮੰਨ ਲਾ ਮੇਰਾ ਮਾਲਕ ਆ ਵੀਰੇ, ਐਵੇਂ ਤੈਨੂੰ ਕਹਿ ਦਈਏ।
ਚੱਲ ਠੀਕ ਆ।
ਨਹੀਂ ਸਹੀ ਗੱਲ ਆ ਵੀਰੇ।
ਲਓ ਜੀ ਚੱਲੇ ਘਰਾਂ ਨੂੰ, ਵੀਰਾ ਗਿਆ ਕਰਾ ਲੈ ਕੇ ਮੂਹਰੇ, ਮਹਿੰਦਰ ਨੂੰ ਕਰਤਾ ਵਿਚਾਲੇ 50-50 ਡੀ ਤੇ ਯਾਰ ਹੋਣੀ 5405 ਤੇ ਮਗਰ 4x4। ਚਲੋ ਓਕੇ ਬਾਈ ਜੀ, ਮਿਲਦੇ ਆ ਫਿਰ ਅਗਲੇ ਬਲੌਗ 'ਚ। ਆਹ ਖੜਾ ਜੀ ਪੁਰਾਣਾ ਖੁੰਡ ਫੋਰਡ 3000। ਚਲੋ ਜੀ ਓਕੇ ਬਾਏ।